ਇਹ ਜਿੰਨਾ ਵੀ ਹੜ੍ਹ ਪ੍ਰਭਾਵਿਤ ਇਲਾਕਾ ਵਾ, ਉਹਨਾਂ ਦੇ ਲੋਕ ਬੜੀ ਔਖਿਆਈ 'ਚ ਇਸ ਵੇਲੇ ਬੜੀ ਬੜੀ ਮੁਸੀਬਤ 'ਚ ਘਿਰੇ ਹੋਏ ਆ, ਕਿਉਂਕਿ ਉਹਨਾਂ ਦੇ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਦੇ ਜਿਹੜੇ ਮਾਲ ਡੰਗਰ ਆ, ਉਹਨਾਂ ਵਾਸਤੇ ਚਾਰਾ ਨਹੀਂ ਹੈਗਾ। ਆਮ ਲੋਕਾਂ ਨੂੰ ਦਵਾਈ ਦਾਰੂ ਦੀ ਬੜੀ ਵੱਡੀ ਕਿੱਲਤ ਆ ਰਹੀ ਹੈ। ਉਹਨਾਂ ਕੋਲ ਉਹਨਾਂ ਦੀ ਜਿਹੜੀ ਪਹੁੰਚ ਆ ਬਾਹਰ ਜ਼ਮੀਨੀ ਤੋਂ ਜ਼ਮੀਨ ਆਮ ਕੱਟੇ ਗਏ ਉਹ, ਤੇ ਇਸ ਕਰਕੇ ਉਹਨਾਂ ਵਾਸਤੇ ਮੇਰਾ ਖਿਆਲ ਹੈ ਕਿ ਬਹੁਤ ਹੀ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਮੁਸੀਬਤ ਜਲਦੀ ਜਲਦੀ ਖਤਮ ਹੋਵੇ।
ਔਰ ਜਿਹੜਾ ਪਾਣੀ ਕੱਲ੍ਹ ਥੋੜ੍ਹਾ ਦੇਖਿਆ ਸੀ ਵੀ ਘਟਿਆ ਸੀ, ਅੱਜ ਫਿਰ ਪਾਣੀ ਜਿਹੜਾ ਵੱਧ ਰਿਹਾ। ਤਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਹੈ ਪਿੰਡਾਂ ਦੇ ਵਿੱਚ, ਕਿਉਂਕਿ ਜਿਹੜੇ ਪਿੰਡ ਨੇ ਬਹੁਤ ਨੀਵੇਂ ਥਾਂ ਤੇ ਨੇ ਤੇ ਬਹੁਤ ਜ਼ਿਆਦਾ ਪਾਣੀ ਨੁਕਸਾਨ ਕਰ ਰਿਹਾ। ਅਸੀਂ ਉਹਦੇ ਕਰਕੇ ਹੀ ਜੋ ਅੱਜ ਬਾਪੂ ਜੀ ਨੇ ਫੋਨ ਕੀਤਾ ਵੀ ਸਾਨੂੰ ਉੱਥੇ ਜਾਣਾ ਚਾਹੀਦਾ, ਅੱਜ ਆਏ, ਧੰਨਵਾਦ ਵੀ ਕਰਦੇ ਉਹਨਾਂ ਦਾ ਵੀ ਉਹ ਸਾਡੇ ਜ਼ਿਲ੍ਹੇ ਵਿੱਚ ਆ ਕੇ ਸਾਰ ਲੈ ਰਹੇ ਨੇ। ਪਰ ਅੱਜ ਇਸ ਮੁਸੀਬਤ ਦੇ ਵਿੱਚ ਸਾਨੂੰ ਧੜੇਬੰਦੀ ਨੂੰ ਛੱਡ ਕੇ ਅਸੀਂ ਇੱਕ ਦੂਜੇ ਦਾ ਭਾਈਚਾਰਾ ਪੈਦਾ ਕਰੀਏ ਔਰ ਇੱਕ ਦੂਜੇ ਦੀ ਬਾਂਹ ਫੜੀਏ, ਤਾਂ ਹੀ ਅਸੀਂ ਇਸ ਮੁਸ਼ਕਲ ਦਾ ਹੱਲ ਕਰ ਸਕਦੇ ਹਾਂ, ਕਿਉਂਕਿ ਅੱਜ ਇਹ ਮੌਕਾ ਨਹੀਂ, ਕਿਉਂਕਿ ਜਿਹੜੀਆਂ ਸਿਆਸਤਾਂ ਚੱਲਦੀਆਂ ਰਹਿਣੀਆਂ।
ਇਹ ਐਸਾ ਇਲਾਕਾ ਵਾ ਜਿੱਥੇ ਇਕੱਲਾ ਹੜ੍ਹ ਪੀੜਤ ਦੇ ਕਰਕੇ ਹੀ ਸਾਨੂੰ ਪਰੇਸ਼ਾਨੀ ਨਹੀਂ ਆ, ਇੱਥੇ ਹਕੂਮਤ ਵੱਲੋਂ ਵੀ ਪੀੜਤ ਇਹ ਇਲਾਕਾ ਵਾ, ਕਿਉਂਕਿ ਬਾਰਡਰ ਦੇ ਬਿਲਕੁਲ ਨਜ਼ਦੀਕ ਹੋਣ ਦੇ ਕਰਕੇ ਸਾਡੇ ਜਿੰਨੇ ਵੀ ਪਿੰਡ ਦਰਿਆ ਦੇ ਨਜ਼ਦੀਕ ਪੈਂਦੇ ਆ, ਸਮੇਂ ਦੀਆਂ ਸਰਕਾਰਾਂ ਵੱਲੋਂ ਵੀ ਕੋਈ ਬਹੁਤਾ ਜ਼ਿਆਦਾ ਇਸ ਇਲਾਕੇ ਦੇ ਵੱਲੇ ਖਿਆਲ ਨਹੀਂ ਕੀਤਾ ਜਾਂਦਾ। ਹੁਣ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ 2023 ਦੇ ਵਿੱਚ ਹੜ੍ਹ ਆਏ, ਬਹੁਤ ਸਾਰਾ ਨੁਕਸਾਨ ਹੋਇਆ, ਜ਼ਮੀਨਾਂ ਜਿਹੜੀਆਂ ਸਨ ਉਹ ਬਰਬਾਦ ਹੋ ਗਈਆਂ। ਪਿਛਲਾ ਸਾਰਾ ਸਾਲ ਜਿਹੜਾ ਸੀ ਉਹਨਾਂ ਜ਼ਮੀਨਾਂ ਨੂੰ ਪੱਧਰੀਆਂ ਕਰਦਿਆਂ ਉਹ ਫਸਲ ਜਿਹੜੀ ਆ ਦੁਬਾਰਾ ਲਗਾਈ ਸੀ। ਤੇ ਹੁਣ ਹਾਲਾਤ ਇਹ ਆ ਕਿ ਜਿਹੜੀਆਂ ਫਸਲਾਂ ਨੂੰ ਬਹੁਤ ਜ਼ਿਆਦਾ ਪੈਸੇ ਲਗਾ ਕੇ ਪਹਿਲਾਂ ਖਰਚਾ ਕੀਤਾ, ਉਸ ਤੋਂ ਬਾਅਦ ਸਿੰਚਾਈ, ਫਿਰ ਉਹਦੀ ਲਵਾਈ, ਕਿੰਨਾ ਖਰਚਾ ਕਰਕੇ ਤੇ ਹੁਣ ਉਹ ਫਸਲਾਂ ਜਿਹੜੀਆਂ ਨੇ ਬਿਲਕੁਲ ਬਰਬਾਦ ਹੋਈਆਂ ਪਈਆਂ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਜਿਹੜੇ ਲੋਕ ਮੁੱਦਿਆਂ ਤੇ ਗੱਲਬਾਤ ਕਰਦੇ ਆ, ਤੁਹਾਡੇ ਨਾਲ ਜਿਹੜੀ ਅੱਗੇ ਜਿਹੜੀਆਂ ਵੀਡੀਓ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰਦੇ ਨੇ। ਅੱਜ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਪਿੰਡ ਟੱਲੀ ਕਲਾਂ, ਧੀਰਾ ਕਰਾਰ ਤੇ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਅੱਜ ਬਾਪੂ ਤਰਸੇਮ ਸਿੰਘ ਜੀ ਵਾਰਿਸ ਪੰਜਾਬ ਦੇ ਜਥੇਬੰਦੀ, Akali Dal Waris Punjab ਜਥੇਬੰਦੀ ਤੋਂ ਪਹੁੰਚੇ ਹੋਏ। ਸੋ ਆਪਾਂ ਗੱਲਬਾਤ ਕਰ ਰਹੇ ਨੇ, ਪਹਿਲਾਂ ਫਤਿਹ ਬੁਲਾਉਂਦੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਟੱਲੀ ਕਲਾਂ, ਧੀਰਾ ਘਾਰਾ ਤੇ ਹੋਰ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰ ਰਹੇ, ਕੀ ਕਹਿਣਾ ਚਾਹੁੰਦੇ?
ਇਹ ਜਿੰਨਾ ਵੀ ਹੜ੍ਹ ਪ੍ਰਭਾਵਿਤ ਇਲਾਕਾ ਵਾ, ਉਹਨਾਂ ਦੇ ਲੋਕ ਬੜੀ ਔਖਿਆਈ 'ਚ ਇਸ ਵੇਲੇ ਬੜੀ ਬੜੀ ਮੁਸੀਬਤ 'ਚ ਘਿਰੇ ਹੋਏ ਆ, ਕਿਉਂਕਿ ਉਹਨਾਂ ਦੇ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਦੇ ਜਿਹੜੇ ਮਾਲ ਡੰਗਰ ਆ, ਉਹਨਾਂ ਵਾਸਤੇ ਚਾਰਾ ਨਹੀਂ ਹੈਗਾ। ਆਮ ਲੋਕਾਂ ਨੂੰ ਦਵਾਈ ਦਾਰੂ ਦੀ ਬੜੀ ਵੱਡੀ ਕਿੱਲਤ ਆ ਰਹੀ ਹੈ। ਉਹਨਾਂ ਕੋਲ ਉਹਨਾਂ ਦੀ ਜਿਹੜੀ ਪਹੁੰਚ ਆ ਬਾਹਰ ਜ਼ਮੀਨੀ ਤੋਂ ਜ਼ਮੀਨ ਆਮ ਕੱਟੇ ਗਏ ਉਹ, ਤੇ ਇਸ ਕਰਕੇ ਉਹਨਾਂ ਵਾਸਤੇ ਮੇਰਾ ਖਿਆਲ ਹੈ ਕਿ ਬਹੁਤ ਹੀ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਮੁਸੀਬਤ ਜਲਦੀ ਜਲਦੀ ਖਤਮ ਹੋਵੇ। ਤੇ ਅਸੀਂ ਸਾਰੀਆਂ ਜਿੰਨੀਆਂ ਵੀ ਪੰਜਾਬ ਦੇ ਲੋਕ ਆ, ਉਹ ਜੇ ਰਾਜਨੀਤਿਕ ਧਿਰਾਂ ਵਾ, ਚਾਹੇ ਉਹ ਸਰਕਾਰ ਆ, ਚਾਹੇ ਸਾਡੀਆਂ ਕਿਸਾਨ ਜਥੇਬੰਦੀਆਂ ਵਾ ਜਾਂ ਧਾਰਮਿਕ ਜਥੇਬੰਦੀਆਂ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਇਹ ਸਾਰੇ ਜਿਹੜਾ ਸਾਨੂੰ ਇਸ ਵੇਲੇ ਆਪਸੀ ਵਖਰੇਵੇਂ ਛੱਡ ਕੇ ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਆ ਤੇ ਇਹਨਾਂ ਲੋਕਾਂ ਦੇ ਨਾਲ ਖੜ੍ਹ ਕੇ ਇਹਨਾਂ ਦਾ ਜਿਹੜਾ ਦੁੱਖ ਦਰਦ ਆ ਉਹ ਘਟਾਉਣਾ ਚਾਹੀਦਾ। ਇਹ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀ ਅਪੀਲ ਸਾਰੀਆਂ ਧਿਰਾਂ ਮੰਨਣਗੀਆਂ ਤੇ ਇਹਨਾਂ ਨੂੰ ਜਲਦੀ ਜਲਦੀ ਪ੍ਰਸ਼ਾਸਨ ਵੀ ਇਹਨਾਂ ਦੀ ਸਾਰ ਲਵੇ ਤੇ ਬਾਕੀ ਸਾਰੀਆਂ ਧਿਰਾਂ ਜੋ ਵੀ ਹੈ, ਜੋ ਇਹਨਾਂ ਜਿੰਨਾ ਵੀ ਯੋਗਦਾਨ ਪਾ ਸਕਦੇ ਆ, ਸਾਰਿਆਂ ਨੂੰ ਇਹਨਾਂ ਦੀ ਦੁੱਖ ਦਰਦ ਦੀ ਘੜੀ 'ਚ ਆਪਾਂ ਨੂੰ ਸਾਰਿਆਂ ਨਾਲ ਇਹਨਾਂ ਦੇ ਨਾਲ ਸਹਾਇਤਾ ਕਰਨੀ ਚਾਹੀਦੀ।
ਸੋ ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਹਰਜਿੰਦਰ ਸਿੰਘ ਜੀ, ਮੇਰੇ ਨਾਲ ਆਪਾਂ ਦੋ ਸ਼ਬਦ ਸਾਂਝੇ ਕਰ ਲਈਏ। ਤੁਸੀਂ ਅੱਜ ਇੱਥੇ ਪਹੁੰਚੇ ਹੋ ਟੱਲੀ ਕਲਾਂ, ਧੀਰਾ ਘਾਰਾ, ਹੋਰ ਵੱਖ ਵੱਖ ਪਿੰਡਾਂ 'ਚ ਦੌਰਾ ਕਰ ਰਹੇ ਤੁਸੀਂ, ਜਿਹੜੇ ਦੁੱਖ ਸੁੱਖ ਸਾਂਝਾ ਕਰ ਰਹੇ ਹੋ ਸਾਰੇ ਜਿਹੜੇ ਸਾਡੇ ਪੀੜਤ ਕਿਸਾਨ ਹੈਗੇ ਆ, ਲੋਕ ਹੈਗੇ ਆ। ਕਿਸ ਤਰ੍ਹਾਂ ਦੇ ਹਾਲਾਤ ਹੈ ਜੀ?
ਹਾਲਾਤ ਤਾਂ ਤੁਸੀਂ ਸਰਦਾਰ ਹਰਨੇਕ ਸਿੰਘ ਜੀ ਵੇਖ ਰਹੇ ਹੋ ਕਿ ਬਹੁਤ ਜ਼ਿਆਦਾ ਜਿਹੜਾ ਨੁਕਸਾਨ, ਜਿਹੜਾ ਪਸ਼ੂਆਂ ਦਾ ਚਾਰਾ ਬਿਲਕੁਲ ਖਤਮ ਹੋ ਚੁੱਕਾ ਔਰ ਜਿਹੜਾ ਪਾਣੀ ਕੱਲ੍ਹ ਥੋੜ੍ਹਾ ਦੇਖਿਆ ਸੀ ਵੀ ਘਟਿਆ ਸੀ, ਅੱਜ ਫਿਰ ਪਾਣੀ ਜਿਹੜਾ ਵੱਧ ਰਿਹਾ। ਤਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਇਹ ਪਿੰਡਾਂ ਦੇ ਵਿੱਚ, ਕਿਉਂਕਿ ਜਿਹੜੇ ਪਿੰਡ ਨੇ ਬਹੁਤ ਨੀਵੇਂ ਥਾਂ ਤੇ ਨੇ ਤੇ ਬਹੁਤ ਜ਼ਿਆਦਾ ਪਾਣੀ ਨੁਕਸਾਨ ਕਰ ਰਿਹਾ। ਅਸੀਂ ਉਹਦੇ ਕਰਕੇ ਹੀ ਜੋ ਅੱਜ ਬਾਪੂ ਜੀ ਨੇ ਫੋਨ ਕੀਤਾ ਵੀ ਸਾਨੂੰ ਉੱਥੇ ਜਾਣਾ ਚਾਹੀਦਾ, ਅੱਜ ਆਏ, ਧੰਨਵਾਦ ਵੀ ਕਰਦੇ ਉਹਨਾਂ ਦਾ ਵੀ ਉਹ ਸਾਡੇ ਜ਼ਿਲ੍ਹੇ ਵਿੱਚ ਆ ਕੇ ਸਾਰ ਲੈ ਰਹੇ ਨੇ। ਔਰ ਅਸੀਂ ਅੱਜ ਜਿਵੇਂ ਬਾਪੂ ਜੀ ਨੇ ਬੇਨਤੀ ਕੀਤੀ ਵੀ ਅੱਜ ਸਾਨੂੰ ਨਾ ਕੋਈ ਸਿਆਸਤ ਕਰਨ ਦਾ ਤੇ ਨਾ ਹੀ ਕੋਈ ਰਾਜਨੀਤਿਕ ਜਾਂ ਕੋਈ ਜਿੰਨੀਆਂ ਵੀ ਪਾਰਟੀ ਬਾਜੀ, ਅਸੀਂ ਪਿੰਡਾਂ ਦੇ ਵਿੱਚ ਲੋਕ ਬੈਠੇ ਹਾਂ, ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹਾਂ, ਪਰ ਅੱਜ ਇਸ ਮੁਸੀਬਤ ਦੇ ਵਿੱਚ ਸਾਨੂੰ ਧੜੇਬੰਦੀ ਨੂੰ ਛੱਡ ਕੇ ਅਸੀਂ ਇੱਕ ਦੂਜੇ ਦਾ ਭਾਈਚਾਰਾ ਪੈਦਾ ਕਰੀਏ ਔਰ ਇੱਕ ਦੂਜੇ ਦੀ ਬਾਂਹ ਫੜੀਏ, ਤਾਂ ਹੀ ਅਸੀਂ ਇਸ ਮੁਸ਼ਕਲ ਦਾ ਹੱਲ ਕਰ ਸਕਦੇ ਹਾਂ। ਕਿਉਂਕਿ ਅੱਜ ਇਹ ਮੌਕਾ ਨਹੀਂ, ਕਿਉਂਕਿ ਜਿਹੜੀਆਂ ਸਿਆਸਤਾਂ ਚੱਲਦੀਆਂ ਰਹਿਣੀਆਂ, ਪਰ ਅੱਜ ਮੌਕਾ ਹੈ ਕਿ ਅਸੀਂ ਇੱਕ ਭਰਾ ਜਿਹੜੇ ਕਿਸਾਨ ਵੀਰ ਹੈ ਜਾਂ ਹਰ ਸੰਸਥਾ, ਉਹ ਇੱਕ ਦੂਜੇ ਨਾਲ ਆ ਕੇ ਸਹਿਯੋਗ ਕਰਕੇ ਇਹਨਾਂ ਵੀਰਾਂ ਦੀ ਬਾਂਹ, ਕਿਉਂਕਿ ਇਹ 4-5 ਦਿਨ ਹੋ ਗਏ ਆ ਤੇ ਜੋ ਅੱਜ ਸਾਰੇ ਲੱਗਦਾ ਵੀ ਪਾਣੀ ਅਜੇ ਘਟਣ ਦਾ ਜਿਹੜਾ ਲੱਗਦਾ ਨਹੀਂ, ਤਾਂ ਸਾਨੂੰ ਲੱਗਦਾ ਵੀ ਲੰਮਾ ਸਮਾਂ ਚੱਲੇਗਾ, ਬਹੁਤ ਫਸਲਾਂ ਤਾਂ ਖਰਾਬ ਹੋ ਚੁੱਕੀਆਂ। ਇਸ ਕਰਕੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਬਾਪੂ ਜੀ ਨਾਲ ਗੱਲ ਹੋਈ, ਹੋਰ ਵੀ ਵੀਰ ਜਿਹੜੀ ਸਾਡੀ ਕਾਲ ਅਕਾਲੀ ਦਲ ਜਿਹੜੇ ਵਾਰਿਸ ਪੰਜਾਬ ਦੀ ਪਾਰਟੀ ਵੱਲੋਂ ਅਸੀਂ ਕੋਸ਼ਿਸ਼ ਕਰਕੇ ਸਾਰੇ ਵੀਰਾਂ ਦੇ ਨਾਲ ਜਿੰਨਾ ਸਹਿਯੋਗ ਕਰ ਸਕਦੇ ਅਸੀਂ ਆਪਣੇ ਵੱਲੋਂ ਵੀ ਕਰਾਂਗੇ। ਪਸ਼ੂਆਂ ਦੇ ਚਾਰੇ ਵਾਸਤੇ ਜਿਹੜੇ ਮੇਨ ਲੋੜ ਦੱਸੀ ਹੈ ਵੀਰਾਂ ਨੇ ਇੱਥੋਂ ਪਿੰਡ ਵਾਲਿਆਂ ਨੇ ਵੀ ਚਲੋ ਹਜੇ ਸਾਡੇ ਕੋਲ ਪਾਣੀ ਦਾ ਪ੍ਰਬੰਧ ਹੈ ਕਿਉਂਕਿ ਲਾਈਟ ਚੱਲ ਰਹੀ ਹੈ ਜਾਂ ਸਾਡੇ ਕੋਲ ਚਲੋ ਰੋਟੀ ਪਾਣੀ ਦਾ ਚੱਲ ਰਿਹਾ, ਤਾਂ ਮੇਨ ਜਿਹੜੀ ਉਹ ਪ੍ਰੋਬਲਮ ਆ ਰਹੀ ਵੀ ਪਸ਼ੂਆਂ ਦਾ ਜਿਹੜਾ ਚਾਰਾ ਖਤਮ ਹੋ ਚੁੱਕਾ। ਤਾਂ ਅਸੀਂ ਉਹ ਲੋੜ ਨੂੰ ਵੇਖਦੇ ਹੋਏ ਜਿੱਥੇ ਕੋਈ ਤੂੜੀ ਦੀ ਲੋੜ ਹੋਈ, ਜਿੱਥੇ ਕੋਈ ਪਸ਼ੂਆਂ ਦੇ ਚਾਰੇ ਵਾਸਤੇ ਜਾਂ ਕੋਈ ਫੀਡ ਆ ਜਾਂ ਅਸੀਂ ਚੋਕਰ ਦੀ ਮਦਦ ਕਰ ਸਕਦੇ, ਉਹ ਵੀਰਾਂ ਨਾਲ ਜਿਹੜੀ ਰਾਬਤਾ ਕਰਕੇ ਇੱਥੇ ਜ਼ਰੂਰ ਜਿਹੜੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਵੀਰਾਂ ਦੀ ਮਦਦ ਕਰ ਸਕੀਏ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਮੇਰੇ ਨਾਲ ਸਰਦਾਰ ਪਰਮਜੀਤ ਸਿੰਘ ਪਿੰਡ ਧੀਰੇ ਘਾਰੇ ਤੋਂ, ਜਿਨ੍ਹਾਂ ਦੇ ਕਾਫੀ ਇਲਾਕੇ ਪ੍ਰਭਾਵਿਤ ਹੋਏ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ, ਫਤਿਹ ਬੁਲਾ ਲੈਂਦੇ। ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਇਹ ਕੀ ਹਾਲਾਤ ਹੈ ਵੀਰ ਜੀ ਇਹਨਾਂ ਪਿੰਡਾਂ ਦੇ, ਧੀਰਾ ਘਾਰਾ, ਟੱਲੀ ਗੁਲਾਮ ਤੇ ਹੋਰ ਜਿਹੜੇ ਅਨੇਕ ਪਿੰਡ ਹੈਗੇ ਆ?
ਵੀਰ ਜੀ, ਹਾਲਾਤ ਤੁਹਾਡੇ ਸਾਹਮਣੇ, ਤੁਸੀਂ ਸਾਰੇ ਇਲਾਕੇ ਦੇ ਵਿੱਚ ਦੇਖ ਹੀ ਚੁੱਕੇ ਹੋ। ਇਹ ਐਸਾ ਇਲਾਕਾ ਵਾ ਜਿੱਥੇ ਇਕੱਲਾ ਹੜ੍ਹ ਪੀੜਤ ਦੇ ਕਰਕੇ ਹੀ ਸਾਨੂੰ ਪਰੇਸ਼ਾਨੀ ਨਹੀਂ ਆ, ਇੱਥੇ ਹਕੂਮਤ ਵੱਲੋਂ ਵੀ ਪੀੜਤ ਇਹ ਇਲਾਕਾ ਵਾ, ਕਿਉਂਕਿ ਬਾਰਡਰ ਦੇ ਬਿਲਕੁਲ ਨਜ਼ਦੀਕ ਹੋਣ ਦੇ ਕਰਕੇ ਸਾਡੇ ਜਿੰਨੇ ਵੀ ਪਿੰਡ ਦਰਿਆ ਦੇ ਨਜ਼ਦੀਕ ਪੈਂਦੇ ਆ, ਸਮੇਂ ਦੀਆਂ ਸਰਕਾਰਾਂ ਵੱਲੋਂ ਵੀ ਕੋਈ ਬਹੁਤਾ ਜ਼ਿਆਦਾ ਇਸ ਇਲਾਕੇ ਦੇ ਵੱਲੇ ਖਿਆਲ ਨਹੀਂ ਕੀਤਾ ਜਾਂਦਾ। ਹੁਣ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ 2023 ਦੇ ਵਿੱਚ ਹੜ੍ਹ ਆਏ, ਬਹੁਤ ਸਾਰਾ ਨੁਕਸਾਨ ਹੋਇਆ, ਜ਼ਮੀਨਾਂ ਜਿਹੜੀਆਂ ਸਨ ਉਹ ਬਰਬਾਦ ਹੋ ਗਈਆਂ। ਪਿਛਲਾ ਸਾਰਾ ਸਾਲ ਜਿਹੜਾ ਸੀ ਉਹਨਾਂ ਜ਼ਮੀਨਾਂ ਨੂੰ ਪੱਧਰੀਆਂ ਕਰਦਿਆਂ ਉਹ ਫਸਲ ਜਿਹੜੀ ਆ ਦੁਬਾਰਾ ਲਗਾਈ ਸੀ। ਤੇ ਹੁਣ ਹਾਲਾਤ ਇਹ ਆ ਕਿ ਜਿਹੜੀਆਂ ਫਸਲਾਂ ਨੂੰ ਬਹੁਤ ਜ਼ਿਆਦਾ ਪੈਸੇ ਲਗਾ ਕੇ ਪਹਿਲਾਂ ਖਰਚਾ ਕੀਤਾ, ਉਸ ਤੋਂ ਬਾਅਦ ਸਿੰਚਾਈ, ਫਿਰ ਉਹਦੀ ਲਵਾਈ, ਕਿੰਨਾ ਖਰਚਾ ਕਰਕੇ ਤੇ ਹੁਣ ਉਹ ਫਸਲਾਂ ਜਿਹੜੀਆਂ ਨੇ ਬਿਲਕੁਲ ਬਰਬਾਦ ਹੋਈਆਂ ਪਈਆਂ ਨੇ।
ਔਰ ਇਹ ਹਰ ਸਾਲ ਹੀ ਇਸੇ ਤਰ੍ਹਾਂ ਹੁੰਦਾ ਹੈ। ਚਾਹੀਦਾ ਤਾਂ ਇਹ ਹੈ ਕਿ ਸਰਕਾਰਾਂ ਨੂੰ ਕੁਝ ਇਹੋ ਜਿਹੇ ਕਦਮ ਚੁੱਕਣੇ ਚਾਹੀਦੇ ਆ ਕਿ ਵਾਰ-ਵਾਰ ਜਿਹੜੀਆਂ ਇਸ ਇਲਾਕੇ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ, ਉਹਦਾ ਕੋਈ ਪਰਮਾਨੈਂਟ ਸੋਲਿਊਸ਼ਨ ਲੱਭਿਆ ਜਾਵੇ, ਤਾਂ ਕਿ ਹਰ ਸਾਲ ਜਿਹੜਾ ਵਾ ਖੱਜਲ ਖੁਆਰੀ ਨਾ ਹੋਵੇ ਤੇ ਇਹ ਜਿਹੜੇ ਇਸ ਇਲਾਕੇ ਦੇ ਲੋਕ ਨੇ, ਉਹ ਵੀ ਆਪਣੀ ਜ਼ਿੰਦਗੀ ਜਿਹੜੀ ਆ ਉਹ ਖੁਸ਼ਹਾਲ ਤਰੀਕੇ ਦੇ ਨਾਲ ਜੀ ਸਕਣ।
ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਹੋਏ ਜੇਕਰ ਆਪਾਂ ਇਸ ਇਲਾਕੇ ਦੀ ਗੱਲ ਕਰਦੇ ਹਾਂ?
ਇਹਦੇ ਵਿੱਚ ਆਪਾਂ ਜੇ ਇੱਧਰ ਇਲਾਕਾ ਪਿੱਛੋਂ ਹਰੀਕਿਆਂ ਤੋਂ ਅੱਗੇ ਲੈ ਕੇ ਚੱਲੀਏ ਤਾਂ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦਾ ਇਹ ਹੜ੍ਹਾਂ ਦੇ ਕਰਕੇ ਬਹੁਤ ਸਾਰੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਜਿੱਥੇ ਆਪਾਂ ਖਲੋਤੇ ਹਾਂ, ਇਹ ਪਿੰਡ ਧੀਰਾ ਘਰ ਹੈ, ਇਹਦੇ ਨਾਲ ਹੀ ਪਿੰਡ ਅੱਗੇ ਨਿਆਲਾ ਲਵੇਰਾ ਹੈ, ਇਹਦੇ ਨਾਲ ਇੱਧਰਲੇ ਪਾਸੇ ਬੰਡਾਲਾ, ਇੱਧਰ ਟੱਲੀ ਗੁਲਾਮ ਪਿੰਡ ਹੈ। ਇਹ ਸਾਰੇ ਪਿੰਡ ਜਿਹੜੇ ਨੇ ਤਕਰੀਬਨ ਜਿਹੜਾ ਇਹ 90 ਤੋਂ 95% ਜਿਹੜਾ ਵਾ ਇਹ ਇਲਾਕੇ ਦਾ ਨੁਕਸਾਨ ਹਰ ਵਾਰ ਹੀ ਹੁੰਦਾ ਹੈ ਤੇ ਹੁਣ ਵੀ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ।
Akali Dal Waris Punjab ਦੇ ਵਿੱਚ ਬਾਪੂ ਤਰਸੇਮ ਸਿੰਘ ਦੇ ਨਾਲ ਪੂਰੀ ਟੀਮ ਪਹੁੰਚੀ ਹੈ ਤੇ ਇਲਾਕੇ ਦੇ ਪੰਚ ਸਰਪੰਚ ਵੀ ਪਹੁੰਚੇ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਉਹਨਾਂ ਨੇ ਇੱਥੇ ਆ ਕੇ ਲੋਕਾਂ ਨੂੰ ਮਿਲੇ ਨੇ, ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਕਿਸ ਤਰੀਕੇ ਦੇ ਨਾਲ ਸਹਿਯੋਗ ਦੀ ਤੁਸੀਂ ਆਸ ਕਰਦੇ ਹੋ, ਉਹਨਾਂ ਨੇ ਪੁੱਛਿਆ ਵਾ। ਉਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਭਰੋਸਾ ਵੀ ਦਵਾਇਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੈਂਪ ਲਗਾ ਕੇ ਮੈਡੀਕਲ ਕੈਂਪ ਲਗਾਵਾਂਗੇ, ਦਵਾਈਆਂ ਦਾ ਪ੍ਰਬੰਧ ਕੀਤਾ ਜਾਵੇਗਾ। ਉਹਦੇ ਨਾਲ ਨਾਲ ਫਿਰ ਪਸ਼ੂਆਂ ਦੇ ਵਾਸਤੇ ਚਾਰਾ ਆਦਿ ਜਿਹੜਾ ਵਾ ਉਹਦਾ ਵੀ ਸਾਨੂੰ ਭਰੋਸਾ ਦੇ ਕੇ ਗਏ ਕਿ ਅਸੀਂ ਹਰ ਤਰੀਕੇ ਦੇ ਨਾਲ ਤੁਹਾਡੀ ਇਸ ਦੁੱਖ ਦੇ ਸਮੇਂ ਦੇ ਵਿੱਚ ਮਦਦ ਕਰਾਂਗੇ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਸੀਂ ਧੰਨਵਾਦ ਕਰਦੇ ਹਾਂ। ਖਾਲਸਾ।
ਇੱਥੇ ਅੱਜ Akali Dal Waris Punjab ਦੀ ਜਥੇਬੰਦੀ ਦੇ ਸਮੁੱਚੇ ਆਗੂ ਪਹੁੰਚੇ, ਫਿਰੋਜ਼ਪੁਰ ਦੀ ਵੀ ਟੀਮ ਪਹੁੰਚੀ, ਬਾਪੂ ਤਰਸੇਮ ਸਿੰਘ ਵੀ ਪਹੁੰਚੇ ਆ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਭ ਤੋਂ ਪਹਿਲਾਂ ਤਾਂ ਇੱਥੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ, ਹਾਲਾਂਕਿ ਸਾਡਾ ਇਲਾਕਾ ਖਡੂਰ ਸਾਹਿਬ ਪਾਰਲੀਮਾਨੀ ਹਲਕੇ ਦੇ ਵਿੱਚ ਨਹੀਂ ਆਉਂਦਾ, ਪਰ ਫਿਰ ਵੀ ਉਹਨਾਂ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ, ਲੋਕਾਂ ਦੀ ਹੜ੍ਹ ਪੀੜਤਾਂ ਦੀ ਸਾਰ ਲੈਣ ਵਾਸਤੇ ਪਹੁੰਚੇ।
ਬਿਲਕੁਲ ਜੀ।
ਅਸੀਂ ਹਕੂਮਤ ਪੀੜਤ, ਹੜ੍ਹ ਪੀੜਤ ਵੀ ਹਾਂ ਤੇ ਹਕੂਮਤ ਪੀੜਤ ਵੀ ਹਾਂ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਦਾ ਅਜੇ ਤੱਕ ਇੱਥੇ ਨਾ ਪਹੁੰਚਣਾ ਵੀ ਇੱਕ ਸ਼ਰਮਨਾਕ ਹੈ। ਅਸੀਂ ਨਿਖੇਧੀ ਕਰਦੇ ਹਾਂ ਇਸ ਗੱਲ ਦੀ। ਤੇ ਬਾਪੂ ਤਰਸੇਮ ਸਿੰਘ ਜੀ ਇੱਥੇ ਆਏ, ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਕਿਸੇ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੋਵੇ, ਜਿਵੇਂ ਕਿ ਹਰਾ ਚਾਰਾ ਜਾਂ ਦਵਾਈਆਂ ਜਾਂ ਕੋਈ ਕਿਸੇ ਵੀ ਕਿਸਮ ਦਾ, ਤੇ ਉਹ ਤੁਹਾਨੂੰ ਪ੍ਰੋਵਾਈਡ ਕਰਾਈਆਂ ਜਾਣਗੀਆਂ। ਇਸ ਵਾਸਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ।
ਲੋੜਾਂ ਜਿਹੜੀਆਂ ਸਾਨੂੰ ਨੋਟ ਕਰਕੇ ਲੈ ਆਓ ਤੇ ਆਪਾਂ ਇੱਥੇ ਵੀ ਕੋਈ ਸਾਂਝੀ ਜਗ੍ਹਾ 'ਤੇ ਇੱਕ ਕੈਂਪ ਬਣਾ ਦਈਏ। ਜੇ ਦਵਾਈਆਂ ਦੀ ਲੋੜ ਆ, ਕੋਈ ਚਾਰੇ ਦੀ ਲੋੜ ਆ, ਜਾਂ ਜਿਹੜੀ ਵੀ ਕੋਈ ਆਪਾਂ ਨੂੰ ਜ਼ਰੂਰਤ ਆ, ਜਿਹੜੀ ਇਹਨਾਂ ਨੂੰ ਅਰਜੈਂਟ ਚਾਹੀਦੀ ਆ, ਉਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਪ੍ਰਬੰਧ ਕਰਦੇ ਹਾਂ। ਅਤੇ ਮੈਂ ਸਾਰੀਆਂ ਸਮੂਹ ਕਿਸਾਨ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਹੋਰ ਜਿੰਨੇ ਵੀ ਪੰਜਾਬ ਹਿਤੈਸ਼ੀ ਆ, ਸਾਰਿਆਂ ਨੂੰ ਅਪੀਲ ਕਰਦਾ ਕਿ ਇਹਨਾਂ ਦੁੱਖ ਦੀ ਘੜੀ 'ਚ ਸਾਰੇ ਜਣੇ ਆਪਾਂ ਪਾਰਟੀ ਬਾਜੀ, ਧੜੇਬਾਜ਼ੀ, ਜਾਤ ਮਜ਼ਹਬ ਤੋਂ ਉੱਪਰ ਉੱਠ ਕੇ ਇਹ ਆਪਾਂ ਨੂੰ ਸੇਵਾ ਕਰਨ ਦਾ ਮੌਕਾ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀ ਬਾਂਹ ਫੜੀਏ। ਇਹਨਾਂ ਦਾ ਦੁੱਖ ਤੇ ਬਹੁਤ ਵੱਡਾ, ਪਰ ਜਿੰਨਾ ਕੁ ਆਪਾਂ ਘਟਾ ਸਕਦੇ ਹਾਂ, ਉਨਾ ਕੁ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਆਪਾਂ ਸਾਰੇ ਜਣੇ ਰਲ ਮਿਲ ਕੇ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰੀਏ। ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਜਿੰਨੇ ਜੋਗੇ ਵੀ।